thank you दरबार की दरबार की जल्दा माँ के दरबार की जय माता दी ਦੇਖੋ ਅੱਜ ਸਾਡੇ ਜਿਹੜੇ ਮਾਨਯੋਗ ਮੰਤਰੀ ਹੈ ਹਰਜੋਤ ਸਿੰਘ ਜੀ ਉਹਨਾਂ ਦੀ ਜਿਹੜੀ ਅਸੈਂਬਲੀ ਕੰਸਟੈਂਸੀ ਹੈ ਉੱਥੇ ਨੌਜਵਾਨਾਂ ਨੇ ਇੱਕ ਬਹੁਤ ਵੱਡਾ ਵਿਸ਼ਵਾਸ ਜਿਹੜਾ ਹੈ ਆਨ ਸਾਹਿਬ ਦੀ ਸਰਕਾਰ ਤੇ ਦਿਖਾਇਆ ਹੈ ਕਿਉਂਕਿ ਲੋਕ ਸਭਾ ਦਾ ਜਿਹੜਾ ਸਾਡਾ ਨਾਰਾ ਹੈ ਕੀ ਸੰਸਦ ਵਿੱਚ ਵੀ ਭਗਵੰਤ ਮਾਨ ਮਾਨ ਸਾਹਿਬ ਦਾ ਇੱਕ ਇੱਕ ਨੁਮਾਇੰਦਾ 13 ਸੀਟਾਂ ਤੇ ਲੜ ਰਿਹਾ ਹੈ ਅੱਜ ਇਸ ਤਰੀਕੇ ਨਾਲ ਨੌਜਵਾਨਾਂ ਨੇ ਜੋਸ਼ ਦਿਖਾਇਆ ਹੈ ਸਾਰੀ ਲੀਡਰਸ਼ਿਪ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਬੈਠੇ ਆ ਮਾਨਯੋਗ ਮੰਤਰੀ ਸਾਹਿਬ ਬੈਠੇ ਆ ਡਾਕਟਰ ਸੰਜੀਵ ਜੀ ਬੈਠੇ ਆ ਸਾਰੀ ਲੀਡਰਸ਼ਿਪ ਨਾਲ ਰਹੀ ਆ ਗੱਲ ਇੱਕ ਹੀ ਆ ਕਿ ਪੰਜਾਬ ਦੇ ਨੌਜਵਾਨ ਹੋਣ ਚਾਹੇ ਕਿਸਾਨ ਹੋ ਭਗਵੰਤ ਮਾਨ ਜੀ ਦੀਆਂ ਸਰਕਾਰ ਦੀਆਂ ਨੀਤੀਆਂ ਤੋਂ ਬਹੁਤ ਸੰਤੁਸ਼ਟ ਹੈ ਔਰ ਲਗਾਤਾਰ ਵੱਧ ਚੜ ਕੇ ਇਸ ਗੱਲ ਦਾ ਉਹ ਪ੍ਰਗਟਾਵਾ ਕਰਦੇ ਆ ਕਿ ਤੁਹਾਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਫਿਕਰਮੰਦੀ ਦੀ ਲੋੜ ਨਹੀਂ ਹੈ ਲੋਕ ਸਭਾ ਚ ਵੀ ਜਿਹੜਾ ਆਵਾਜ਼ ਦੀ ਪਾਰਟੀ ਵੱਡੇ ਫਰਕ ਨਾਲ ਜਿਹੜਾ ਇਹ ਸੀਟ ਵੀ ਜਿੱਤੂ ਕੰਗਸਾਹਬ ਅੱਜ ਰੈਲੀ ਦੇ ਵਿੱਚ ਤਜਰਬਾ ਤੇ ਜੋਸ਼ ਦੋਨੋਂ ਤੁਹਾਨੂੰ ਦੇਖਣ ਨੂੰ ਮਿਲਿਆ ਦੇਖੋ ਸੁਸਾਇਟੀ ਕੋਈ ਵੀ ਸੁਸਾਇਟੀ ਆ ਉਹਦੇ ਚ ਦੋਨੋਂ ਚੀਜ਼ਾਂ ਦਾ ਬੈਲੈਂਸ ਬੜਾ ਜ਼ਰੂਰੀ ਹੈ ਨੌਜਵਾਨਾਂ ਦਾ ਜੋਸ਼ ਔਰ ਜਿਹੜੇ ਸਾਡੇ ਬੁੱਧੀਜੀਵੀ ਸਿਆਣੇ ਲੋਕ ਹੈ ਉਹਨਾਂ ਦਾ ਹੌਚ ਉਹਨਾਂ ਦੀ ਸੂਝ ਬੂਝ ਔਰ ਸਾਡੀ ਪਾਰਟੀ ਦੀ ਇੱਕ ਖਾਸੀਅਤ ਹੈ ਜਿੱਥੇ ਇੱਥੇ ਸਾਡੀ ਨੌਜਵਾਨ ਲੀਡਰਸ਼ਿਪ ਅਗਵਾਈ ਦੇ ਰਹੀ ਹੈ ਨਾਲ ਨਾਲ ਸਾਨੂੰ ਵੱਡਿਆਂ ਦਾ ਅਸ਼ੀਰਵਾਦ ਵੀ ਨਾਲ ਹਮੇਸ਼ਾ ਰਿਹਾ ਹੈ ਔਰ ਉਹਨਾਂ ਦੀ ਗਾਈਡੈਂਸ ਰਹੀ ਹੈ ਉਹਦਾ ਇੱਕ ਤੁਸੀਂ ਨਮੂਨਾ ਜਿਹੜਾ ਹੈ ਇਸ ਨੌਜਵਾਨਾਂ ਦੀ ਰੋਡ ਸ਼ੋਅ ਚ ਜਿਹੜਾ ਨੁਬਾਈਕ ਰੈਲੀ ਕਹਿ ਸਕਦੇ ਹਾਂ ਉਰਚ ਵੀ ਦੇਖ ਸਕਦੇ ਹੋ ਔਰ ਦੇਖੋ ਜਿਹੜੀ ਇਹਦੀ ਸੰਪੰਨਤਾ ਹੋਈ ਇਸ ਪਵਿੱਤਰ ਸਥਾਨ ਤੇ ਮਾਤਾ ਦੇ ਅਸ਼ੀਰਵਾਦ ਲਿਆ ਦਰਸ਼ਨ ਕੀਤੇ ਹੈ ਮੈਨੂੰ ਲੱਗਦਾ ਸਾਡੀ ਸੋਸਾਇਟੀ ਦੀ ਸਭ ਤੋਂ ਵੱਡੀ ਜਿਹੜੀ ਪਰੰਪਰਾ ਕਹਰੋ ਸਾਡਾ ਸਭ ਤੋਂ ਵੱਡਾ ਜਿਹੜਾ ਆਸਥਾ ਹੈ ਉਹ ਸਾਡੇ ਦੇਵੀ ਦੇਵਤਾ ਮਹਾਪੁਰਸ਼ ਗੁਰੂ ਮਹਾਰਾਜ ਇਹੀ ਹੈ ਔਰ ਸਾਡੇ ਲੋਕ ਹਮੇਸ਼ਾ ਹੀ ਇਹਨਾਂ ਮਹਾਪੁਰਸ਼ਾਂ ਤੋਂ ਦੇਵੀ ਦੇਵਤਾਵਾਂ ਦੀਆਂ ਜਗਾ ਤੋਂ ਪ੍ਰੇਰਣਾ ਲੈ ਕੇ ਆਪਣੇ ਕੰਮਾਂ ਨੂੰ ਜਿਹੜਾ ਸੰਪੰਨ ਕਰਦੇ ਆ ਅਮ ਅੱਜ ਅਨੰਤਪੁਰ ਸਾਹਿਬ ਵਿਧਾਨ ਸਭਾ ਹਲਕੇ ਦੇ ਯੂਥ ਵਿੰਗ ਵੱਲੋਂ ਤੇ ਸਾਡੇ ਸਾਰੇ ਹੀ ਸਾਥੀਆਂ ਵੱਲੋਂ ਸਾਡੀ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਵੱਲੋਂ ਸਰਦਾਰ ਮਾਲਵਿੰਦਰ ਸਿੰਘ ਕੰਗ ਕੰਗ ਜੀ ਜੋ ਸਾਡੇ ਲੋਕ ਸਭਾ ਦੇ ਉਮੀਦਵਾਰ ਹਨ ਉਹਨਾਂ ਦੇ ਸਮਰਥਨ ਚ ਇੱਕ ਵਿਸ਼ਾਲ ਮੋਟਰਸਾਈਕਲ ਰੈਲੀ ਕੱਢੀ ਗਈ ਤੇ ਜਿੰਨੀ ਸਾਨੂੰ ਆਸ ਸੀ ਉਸ ਤੋਂ ਵੀ ਵਧੇਰੇ ਲੋਕਾਂ ਦੀ ਸ਼ਮੂਲੀਅਤ ਨੌਜਵਾਨਾਂ ਦੀ ਸ਼ਮੂਲੀਅਤ ਬਜ਼ੁਰਗਾਂ ਦੀ ਸ਼ਮੂਲੀਅਤ ਹਰ ਪਿੰਡ ਚੋਂ ਜਿੱਥੋਂ-ਜਿੱਥੋਂ ਵੀ ਅਸੀਂ ਗੁਜ਼ਰੀਆਂ तकरीबन 50 ਪਿੰਡ ਕਵਰ ਕੀਤੇ ਆ ਹਰ ਪਿੰਡ ਦੇ ਵਿੱਚ ਉਸ ਪਿੰਡ ਦੇ ਬਜ਼ੁਰਗਾਂ ਦਾ ਸਾਡੀਆਂ ਮਾਤਾਵਾਂ ਦਾ ਭੈਣਾਂ ਦਾ ਬੱਚਿਆਂ ਨੇ ਸਭ ਨੇ ਜੜੀਆਂ ਪਲਕਾਂ ਬਿਛਾ ਕੇ ਫੁੱਲਾਂ ਦੀ ਵਰਖਾ ਦੇ ਨਾਲ ਸਵਾਗਤ ਕੀਤਾ ਕੰਗਸਾਪ ਦਾ ਸਾਡੇ ਸਾਰੇ ਸਾਥੀਆਂ ਦਾ ਤੇ ਮੈਂ ਕੱਲ ਵੀ ਦੇਖ ਰਿਹਾ ਸੀ ਕੱਲ ساری ਰਾਤ ਸਾਡੇ ਆਮ ਆਦਮੀ ਪਾਰਟੀ ਦੇ ਸਾਥੀ ਇਹੀ ਤਾਕਤ ਤੇ ਇਸ ਪਾਰਟੀ ਦੀ ਕਿ ਸਾਡੇ ਵਲੰਟੀਅਰ ਦਿਨ ਰਾਤ ਮਿਹਨਤ ਕਰਕੇ ਉਹਨੇ ਤਿਆਰੀਆਂ ਕੀਤੀਆਂ ਤੇ ਉਸੀ ਦਸ ਮਿਹਨਤ ਸੱਚ ਕਾਜ ਦਾ ਜਿਹੜਾ ਇਹ ਰੂਟ ਸ਼ੋਅ ਬਹੁਤ ਹੀ ਅ ਵੱਡੀ ਕਾਮਯਾਬੀ ਨਾਲ ਇਹ ਸੰਪੰਨ ਹੋਇਆ ਤੇ ਮਾਤਾ ਦਾ ਦਰਬਾਰ ਮਾਝ ਜਲਫਾ ਮਾਤਾ ਦਾ ਦਰਬਾਰ ਜਿਨ੍ਹਾਂ ਦੀ ਆਪਾਰ ਕਿਰਪਾ ਬਚਪਨ ਤੋਂ ਮੇਰੇ ਉੱਤੇ ਅ ਅੱਜ ਮੈਂ ਜੋ ਕੁਛ ਵੀ ਇਸ ਦਰਬਾਰ ਤੋਂ ਬਹੁਤ ਕੁਝ ਮਿਲੇਆ ਸਾਡੇ ਨੰਗਲ ਸ਼ਹਿਰ ਦਾ ਇਹ ਪਾਵਨ ਪਵਿੱਤਰ ਅਸਥਾਨ ਇੱਥੇ ਅਨੰਤਮਸਤ ਕਰਕੇ ਅਸੀਂ ਸਮਾਪਤੀ ਕੀਤੀ ਹੈ ਨਾਲ ਹੀ ਕੰਗ ਸਾਬੀ ਨਮਸਤਕ ਹੋਏ ਹੈ ਸ਼ਹਿਰ ਦੀ ਅਮਨ ਸ਼ਾਂਤੀ ਸ਼ਹਿਰ ਦਾ ਭਾਈਚਾਰਾ ਪੰਜਾਬ ਦੀ ਤਰੱਕੀ ਸਾਡੇ ਮੁਲਕ ਦੀ ਤਰੱਕੀ ਦੀ ਕਾਮਨਾ ਕੀਤੀ ਹੈ ਤੇ ਮਹਾਮਈ ਜਰੂਰ ਬਖਸ਼ਿਸ਼ ਕਰਨਗੇ ਮੈਂ ਤੁਹਾਨੂੰ ਫੇਰੇ ਤੁਹਾਨੂੰ ਫੇਰੇ ਦੱਸ ਦਿਆਂ ਜੀ ਬਾਕੀ ਪਾਰਟੀਆਂ ਚ ਹਜੇ ਵੀ ਮੈਂ ਤੁਹਾਨੂੰ ਉਹਨਾਂ ਪਾਰਟੀਆਂ ਦੇ ਬਾਰੇ ਹਜੇ ਵੀ ਹੰਕਾਰ ਨਹੀਂ ਟੁੱਟਿਆ ਜਦੋਂ ਤੱਕ ਤੁਸੀਂ ਵਰਕਰ ਨੂੰ ਸਿਰਫ ਸਮਝੋਗੇ ਕਿ ਦਰਾਕੇ ਤਮਕਾ ਕੇ ਦਿਲ ਜਿੱਤਣਾ ਪੈਂਦਾ ਹੈ ਮੈਂ ਕਦੀ ਵੀ ਆਪਣੇ ਹਲਕੇ ਆਪਣੇ ਕਿਸੇ ਵੀ ਸਾਥੀ ਦੇ ਨਾਲ ਬਤੌਰ ਐਮਐਲਏ ਜਾਂ ਬਤੌਰ ਮੰਤਰੀ ਨੇ ਕਿਸੇ ਦਾ ਛੋਟਾ ਭਾਈ ਬਣ ਕੇ ਕਿਸੇ ਦਾ ਵੱਡਾ ਭਾਈ ਬਣ ਕੇ ਕਿਸੇ ਦਾ ਪੁੱਤ ਬਣ ਕੇ ਅਸੀਂ ਐਂ ਵਿਚਰਦੇ ਆਂ ਤੇ ਉਹਦਾ ਇਹ ਸਾਥ ਹੈ ਕਿ ਉਹ ਆਂਦੇ ਨੇ ਤੇ ਮੈਂ ਤੁਹਾਨੂੰ ਇਹ ਬੜੇ ਮਾਤਾ ਦੀ ਦਰਬਾਰ ਤੇ ਬੈਠੇ ਆਂ ਚਾਹੇ ਜਿੰਨੀਆਂ ਮਰਜ਼ੀ ਸਾਜ਼ਿਸ਼ਾਂ ਕਰ ਲਈਏ ਤੁਹਾਡੇ ਸਾਹਮਣੇ ਪਿੱਛੇ ਜੇ ਮੈਂ ਇਸ ਨੂੰ ਅਤਵਾਦੀ ਹਮਲੇ ਤੋਂ ਘੱਟ ਨਹੀਂ ਸਮਝਦਾ ਜੋ ਲੰਗਲ ਸ਼ਹਿਰ ਦੇ ਵਿੱਚ ਹੋਇਆ ਸਾਡੇ ਭਰਾ ਵਿਕਾਸ ਨਾਲ ਹੋਇਆ ਇਹ ਜੇ ਟੈਰਰ ਲਿੰਕ ਨੇ ਤੇ ਅਫਸੋਸ ਦੀ ਗੱਲ ਇਹ ਹੈ ਕਿ ਅਸੀਂ ਜਦੋਂ ਦੋਸ਼ੀਆਂ ਨੂੰ ਫੜਨ ਲੱਗੇ ਸੀ ਉਦੋਂ ਵੀ ਉਹ ਰਾਜਨੀਤੀ ਕਰਨ ਤੋਂ ਬਾਝ ਨਹੀਂ ਆਏ ਉਹ ਇੱਕ ਅੱਤਵਾਦੀ ਹਮਲਾ ਸੀ ਤੇ ਸਾਨੂੰ ਪੰਜਾਬ ਪੁਲਿਸ ਦੇ ਉੱਤੇ ਨਾ ਜਾਣ ਕੇ 72 ਘੰਟਿਆਂ ਤੋਂ ਪਹਿਲਾਂ ਉਸ ਦੇ ਉੱਤੇ ਕਾਰਵਾਈ ਹੋਈ ਹੈ ਮੈਂ ਇਹ ਵਾਅਦਾ ਕੀਤਾ ਸੀ ਤੇ ਹੁਣ ਵੀ ساری ਉਮਰ ਵਿਕਾਸ ਸਾਡਾ ਭਾਈ ਸੀ ਮੇਰੀ ਆਪਣੀ ਉਹਨਾਂ ਦੇ ਪਰਿਵਾਰ ਦੇ ਨਾਲ ਬਚਪਨ ਤੋਂ ਪਰਿਵਾਰਕ ਸਾਂਝਾਂ ਨੇ ਸਾਡੇ ਵਿਚਾਰਕ ਮਤ ਪੇਦ ਹੋ ਸਕਦੇ ਆ ਦੂਜਾ ਮੈਂ ਇਹ ਵੀ ਬੜੇ ਸਪਸ਼ਟ ਕਰ ਦਵਾਂ ਲਾਅ ਐਂਡ ਆਰਡਰ ਸਾਡੇ ਲਈ ਸੁਪਰੀਮ ਹੈ ਨੰਗਲ ਸ਼ਹਿਰ ਦੇ ਵਾਸਤੇ ਹੁਣ ਕਿਸੇ ਨੂੰ ਵੀ ਕੋਈ ਜੇ ਕਾਨੂੰਨ ਇਹ ਕੇ ਬੜੇ ਸਖਤ ਨਿਰਦੇਸ਼ ਦਿੱਤੇ ਗਏ ਜਿੰਨੇ ਵੀ ਹਿਸਟਰੀ ਸ਼ੀਟਰਸ ਨੇ ਜਿਨ੍ਹਾਂ ਦੇ ਉੱਤੇ ਪੁਰਾਣੇ ਪਰਚੇ ਨੇ ਚਾਹੇ ਉਹ ਡਰੱਗਸ ਦੇ ਚਾਹੇ ਚੋਰੀ ਦਕੈਤੀਆਂ ਦੇ ਸਨੇਚਿੰਗ ਦੇ ਸਾਰਿਆਂ ਦੇ ਉੱਤੇ ਪੈਣੀ ਨਜ਼ਰ ਅਸੀਂ ਇੱਕ ਇੰਚ ਵੀ ਜੇਕਰ ਕੋਈ ਰਸਤੇ ਤੋਂ ਟੋਲਰੇਟ ਕਰਦਾ ਇਧਰ ਉਧਰ ਹੁੰਦਾ ਉਹਨੂੰ ਟੋਲਰੇਟ ਨਹੀਂ ਕਰਾਂਗੇ ਸਖਤ ਨਿਰਦੇਸ਼ ਦੇ ਦਿੱਤੇ ਗਏ ਤੇ ਉਸ ਤੋਂ ਬਾਅਦ ਕੋਈ ਕਿਹਾ ਮੇਰੀ ਇਹ ਸੁਭਾਅ ਸੀ ਅਸੀਂ ਕਿਸੇ ਤੇ ਕੋਈ ਝੂਠਾ ਪਰਚਾ ਕਿਸੇ ਤੇ ਪੁਲਿਸ ਦੀ ਟੱਕੇਸ਼ਾਹੀ ਨਹੀਂ ਪਰ ਹਾਂ ਜਿੱਥੇ ਲਾਅ ਐਂਡ ਆਰਡਰ ਦਾ ਸਵਾਲ ਆਇਆ ਤਾਂ ਉੱਥੇ ਕਿਸੇ ਦੇ ਨਾਲ ਵੀ ਜਿਹੜਾ ਹੈ ਕੋਈ ਵੀ ਅਗਰ ਸੋਚੇ ਤਾਂ ਉੱਥੇ ਕੋਈ ਰਹਿਮ ਨਹੀਂ ਹੋਊਗਾ ਕਿਉਂਕਿ ਲਾਅ ਐਂਡ ਆਰਡਰ ਸੁਪਰੀਮ ਹੈ ਨੰਗਲ ਸ਼ਹਿਰ ਦਾ ਇੱਕ ਤੇ ਦੂਜਾ ਸੀ ਇਹ ਵੀ ਜਿਹੜਾ ਹੈ ਬਹੁਤ ਜਲਦੀ ਹੂਮ ਸੈਕਟਰੀ ਦੇ ਕੋਲ ਫਾਈਲ ਟੋਰ ਦਿੱਤੀ ਹੈ ਕਿਉਂਕਿ ਸਾਡੇ ਸ਼ਹਿਰ ਦੀ ਆਬਾਦੀ 60000 ਹੋ ਚੁੱਕੀ ਹੈ ਤੇ ਇੱਕੋ ਹੀ ਥਾਣਾ ਫੋਰਸ ਬਹੁਤ ਘੱਟ ਹੈ ਇਸ ਕਰਕੇ ਜਿਹੜੀ ਨਵੀਂ ਨੰਗਲ ਚੌਂਕੀ ਹੈ ਕੁਲੀ ਨੰਗਲ ਸ਼ਹਿਰ ਆਪਣੇ ਆਪ 60 ਹਜ਼ਾਰ ਵਾਸੀ ਆਸ-ਪਾਸ ਪਿੰਡ ਹੈ ਤਾਂ ਨਈਂ ਨੰਗਲ ਨੂੰ ਵੀ ਜਿਹੜਾ ਚੌਂਕੀ ਨੂੰ ਅਸੀਂ ਥਾਣੇਸ਼ ਤਬਦੀਲ ਕਰਨ ਲਈ ਤਾਂਕਿ ਜਿਹੜੀ ਸਾਡੀ ਫੋਰਸ ਵੱਜੇ ਡਿਪਲੋਇਮੈਂਟ ਵੱਜ ਜਵੇ ਕਿਉਂਕਿ ਬਾਰਡਰ ਦਾ ਸ਼ਹਿਰ ਹੈ ਇਸ ਕਰਕੇ ਉਹ ਵੀ ਜਿਹੜਾ ਹੈ ਸਾਡੀ ਤਰਜੀਹ ਹੋਊਗੀ ਕਿ ਅਗਲੇ 6 ਮਹੀਨੇ ਚ ਉਹ ਵੀ ਇੱਕ ਨਵਾਂ ਪੁਲਿਸ ਸਟੇਸ਼ਨ ਬਣ ਜਾਵੇ ਤਾਂਕਿ ਪਿੰਡਾਂ ਨੂੰ ਉਹ ਕੈਟਰ ਕਰੇ ਤੇ ਸ਼ਹਿਰ ਨੂੰ ਇੱਕ ਡੈਡੀਕੇਟਿਡ ਥਾਣਾ ਜਿਹੜਾ ਮਿਲ ਸਕੇ ਹੋਰ ਵੀ ਬਹੁਤ ਸਾਰੇ ਮਸਲੇ ਹੈ ਤੇ ਅਸੀਂ ਲੱਗੇ ਹੋਈ ਹਾਂ ਉਹਨਾਂ ਦਾ ਹੱਲ ਕਰਨ ਕੰਕਸ